ਲੁਧਿਆਣਾ ਦੇ ਚੀਮਾ ਚੌਂਕ ਨਜ਼ਦੀਕ ਇੰਦਰਾ ਕਲੋਨੀ 'ਚ ਦੁਪਹਿਰ ਵੇਲੇ ਇੱਕ ਧਮਾਕਾ ਹੋ ਗਿਆ। ਇਸ ਧਮਾਕੇ ਕਰਕੇ ਜਿੱਥੇ ਸੈਂਕੜੇ ਲੋਕ ਬੱਚਿਆਂ ਸਮੇਤ ਜ਼ਖਮੀ ਹੋਣ ਦੀ ਖਬਰ ਸਾਹਮਣੇ ਆਈ ਸੀ, ਹੁਣ ਇਸ ਘਰ ਦੇ ਵਿੱਚ ਹੋਏ ਧਮਾਕੇ ਦੀ ਅਸਲ ਵਜ੍ਹਾ ਸਾਹਮਣੇ ਆਈ ਹੈ। ਅਸਲ 'ਚ ਇਸ ਘਰ 'ਚ ਬਾਰੂਦ ਰੱਖਿਆ ਹੋਇਆ ਸੀ ਅਤੇ ਪਟਾਕੇ ਤਿਆਰ ਕੀਤੇ ਜਾਂਦੇ ਸਨ। ਦੱਸਿਆ ਜਾ ਰਿਹਾ ਹੈ ਕਿ ਸ਼ਾਰਟ ਸਰਕਟ ਕਰਕੇ ਇਹ ਹਾਦਸਾ ਵਾਪਰਿਆ।
ਜੀ, ਜਦੋਂ ਮੈਂ ਆਇਆ ਸੀ ਲੰਚ ਕਰਨ ਲਈ, ਉੱਥੇ ਪਹਿਲਾਂ ਹੀ ਕੋਈ ਪਟਾਕਾ ਹੋ ਚੁੱਕਿਆ ਸੀ।
ਅੱਛਾ ਜੀ।
ਪਹਿਲਾਂ ਬਿਜਲੀ ਦੇ ਨਾਲ ਹੋਇਆ ਸੀਗਾ, ਤਾਰਾਂ ਕਿਉਂਕਿ ਸੜੀਆਂ ਸੀਗੀਆਂ ਉਹਨਾਂ ਦੇ ਘਰੇ।
ਅੱਛਾ ਜੀ।
ਫਿਰ ਜਦੋਂ ਅਸੀਂ ਕੀ ਨਾਮ ਆ, ਮੈਂ ਅੰਦਰ ਐਂਟਰ ਕੀਤਾ ਉਹਨਾਂ ਦੇ ਘਰੇ, ਮੈਂ ਕਿਹਾ ਕੁਝ ਹੋਇਆ? ਕਹਿੰਦੇ ਨਹੀਂ। ਮੈਂ ਕਿਹਾ ਕੋਈ ਬੰਬ ਬੁੰਬ ਤਾਂ ਨਹੀਂ ਪਿਆ? ਕਹਿੰਦੇ ਨਹੀਂ। ਨਾਲ ਹੀ ਬਾਹਰ ਆਦੀ ਮੰਮੀ ਕੋਲ ਮੈਂ ਗੱਲ ਕਰਦਾ ਪਿਆ ਸੀਗਾ, ਇੱਕਦਮ ਫਿਰ ਪਟਾਕਾ ਹੋ ਗਿਆ। ਉਹਦੇ ਅੰਦਰ ਨਾ ਨਾ ਕਰਦੇ ਹੋਏ 5 ਤੋਂ 6 ਮੁੰਡੇ ਸੀ।
ਅੱਛਾ ਜੀ।
ਹਾਂ, ਉਹ ਸਾਰੇ ਸੜ ਗਏ ਤੇ ਇੱਕ ਜਿਹੜਾ ਉਹਨਾਂ ਦਾ ਬੇਟਾ ਵੀ ਸੀਗਾ, ਜਿਨ੍ਹਾਂ ਦਾ ਮਕਾਨ ਆ, ਉਹਨਾਂ ਦਾ ਬੇਟਾ ਤੇ ਉਹਨਾਂ ਦਾ ਸਾਂਢੂ ਸੀ, ਉਹ ਸਾਰੇ ਸੜ ਗਏ। ਉਹ ਸਾਰੇ ਹਸਪੀਟਲਾਂ 'ਚ ਹੈਗੇ ਆ।
ਕਿੰਨੇ ਕੁ ਬੰਦੇ ਸੜੇ ਮਤਲਬ?
ਨਾ ਟੋਟਲ ਕਰਦੇ 15 16, ਸਾਰੇ ਬੱਚੇ ਬੱਚੇ ਮਿਲਾ ਕੇ।
1500। ਅੱਛਾ, ਤੁਹਾਡੇ ਕਿੰਨੀਆਂ ਕੁ ਸੱਟਾਂ ਲੱਗੀਆਂ ਮੌਕੇ ਤੇ?
ਆਹ ਦੇਖ ਲਓ ਜੀ, ਲੱਗੀਆਂ ਹੋਈਆਂ ਨੇ, ਆਹੀ ਲੱਗੀਆਂ ਸਾਰੇ।
ਬਚਾਅ ਹੋ ਗਿਆ?
ਹਾਂ, ਬਚਾਅ ਹੋ ਗਿਆ।
ਕਾਰਨ ਕੀ ਲੱਗਦਾ ਕਿ ਪਿਆ ਸੀ ਕੁਛ ਅੰਦਰ, ਪਟਾਸ ਪਈ ਸੀ?
ਤੇ ਪਹਿਲਾਂ ਤਾਂ ਉਹ ਬਿਜਲੀ ਦਾ ਸੀਗਾ ਕਾਂਡ, ਫਿਰ ਉਸ ਤੋਂ ਬਾਅਦ ਜਿਹੜੇ ਪਟਾਸ ਨਾਲ ਕਿ ਕਿਹਦੇ ਨਾਲ, ਕਿਉਂਕਿ ਉਦੋਂ ਮੈਂ ਸੀਗਾ ਨਹੀਂ ਜਦੋਂ ਪਹਿਲਾਂ ਹੋ ਚੁੱਕਿਆ ਸੀ। ਜਦੋਂ ਬਾਹਰ ਆ ਗਿਆ ਉਸ ਤੋਂ ਬਾਅਦ ਇੱਕਦਮ ਹੋਇਆ।
ਕੋਈ ਬੰਬ ਵਗੈਰਾ ਬਣਾਉਂਦੇ ਸੀ ਕੋਈ ਅੰਦਰ?
ਹਾਂ, ਪਹਿਲਾਂ ਬਣਾਉਂਦੇ ਸੀ।
ਪਹਿਲਾਂ ਬੰਬ ਵਗੈਰਾ ਬਣਾਉਂਦੇ
ਹਾਂ, ਬਣਾਉਂਦੇ ਸੀ।
ਬੱਚੇ ਵੀ ਸੀ ਅੰਦਰ?
ਹਾਂ, ਬੱਚੇ ਵੀ ਸੀਗੇ।
ਜਿਹੜੇ 10-15 ਛੋਟੇ ਬੱਚੇ ਕੇ ਮੈਂ ਆਪ ਉਹਨਾਂ ਨੂੰ ਭੇਜਿਆ ਵਾ, ਠੀਕ ਹੈ ਜੀ।
ਬੱਚੇ 15? ਕਿੰਨੇ ਬੱਚੇ ਛੋਟੇ?
ਹਾਂਜੀ, ਮੌਕੇ ਦੇ ਸਾਰੇ ਸੀਗੇ। ਹਾਂਜੀ, ਗਲੀ ਦੇ ਜਿੰਨੇ ਵੀ ਆ ਜੀ ਸਾਡੇ।
ਅੱਛਾ,
ਹਾਂ, ਮੌਕੇ ਦੇ ਸਾਰੇ ਸੀਗੇ।
ਐਂਬੂਲੈਂਸ ਵਗੈਰਾ ਮੌਕੇ ਤੇ ਆ ਗਈ ਸੀ?
ਹਾਂਜੀ, ਮੈਂ ਐਂਬੂਲੈਂਸ ਤੁਰੰਤ ਫੋਨ ਮਾਰਿਆ, ਐਂਬੂਲੈਂਸ ਵੀ ਆਈ ਆ, ਪਾਣੀ ਵਾਲੀ ਗੱਡੀ ਵੀ ਆਈ ਆ। ਤੇ ਉਸ ਤੋਂ ਪਹਿਲੇ ਮਤਲਬ ਅਸੀਂ ਜਿੰਨੇ ਵੀ ਮੁਹੱਲੇ ਗਲੀ ਵਾਲੇ ਸੀਗੇ, ਸਾਰਿਆਂ ਨੇ ਇੰਨੀ ਹਿੰਮਤ ਮਾਰੀ, ਛੋਟੇ ਵੱਡੇ ਸਾਰੇ ਬੱਚੇ ਹਸਪਤਾਲ ਪਹੁੰਚਾਏ ਸੀ।
ਅੱਛਾ, ਅੱਗ ਕਿੰਨੀ ਕੁ ਵੱਡੀ ਸੀ? ਅੱਗ ਕਿੰਨੀ ਕੁ ਜ਼ਿਆਦਾ?
ਅੱਗ ਤਾਂ ਭਾਜੀ ਬਸ ਮਤਲਬ ਇਹ ਲਾ ਲਓ 2-4 ਮਿੰਟ ਦੀ ਸੀਗੀ, ਉਹਦੇ 'ਚ ਪੁਲਿਸ ਗਏ ਸਾਰੇ।
ਅੱਗ ਤਾਂ ਲੱਗੀ ਨਹੀਂ ਭਾਜੀ, ਬਲਾਸਟ।
ਬਲਾਸਟ ਹੋਇਆ ਬਸ। ਜਦੋਂ ਦਰਵਾਜ਼ੇ ਖੋਲ੍ਹੇ ਇੱਕਦਮ ਬਲਾਸਟ ਹੋਇਆ, ਜਿਹੜੇ ਬੱਚੇ ਬਾਹਰ ਸੀਗੇ, ਅੰਦਰ ਸੀਗੇ, ਸਾਰੇ ਝੁਲਸ ਗਏ ਸੀ।
ਡਰ ਗਏ ਹੋਣਗੇ ਲੋਕ ਵੀ ਇੱਕਦਮ ਕੀ ਹੋ ਗਿਆ?
ਮੈਂ ਕਿਹਾ ਜੀ ਸਾਰੇ ਘਰੋਂ ਬਾਹਰ ਆ ਗਏ, ਘਰੋਂ ਬਾਹਰ ਆ ਗਏ, ਨਾਲੇ ਗਲੀ ਤੋਂ ਬਾਹਰ ਹੋ ਗਏ।
ਬਹੁਤ ਵੱਡਾ ਧਮਾਕਾ ਸੀ?
ਧਮਾਕਾ ਬਹੁਤ ਵੱਡਾ ਸੀ।
ਬਹੁਤ ਤਕੜਾ ਸੀ।
ਉਹ ਗੈਰ ਕਾਨੂੰਨੀ ਕੰਮ ਜਿਹੜਾ ਵਾ, ਇੱਥੇ ਰਿਹਾਇਸ਼ੀ ਇਲਾਕੇ ਦੇ ਅੰਦਰ ਆਪਣੇ ਪਟਾਸ ਰੱਖੀ ਬੈਠਾ ਸੀਗਾ। ਅੱਜ ਉਹ ਪਟਾਸ ਨੂੰ ਜਿਹੜਾ ਬਲਾਸਟ ਹੋਇਆ, ਉਹਦੇ ਨਾਲ ਜਿਹੜੇ 6 ਬੰਦੇ ਆ ਉਹ ਵੱਡੇ ਉਮਰ ਦੇ ਸੜ ਗਏ ਔਰ 10 ਬੰਦੇ ਜਿਹੜੇ ਆ ਬੱਚੇ ਜਿਹੜੇ ਆ ਛੋਟੇ ਛੋਟੇ, ਉਹਨਾਂ ਨੂੰ ਅੱਗ ਪੈ ਗਈ ਔਰ ਉਹਦਾ ਆਪਣਾ ਵੀ ਬੱਚਾ ਇੱਕ ਉਸ ਅੱਗ ਦਾ ਸ਼ਿਕਾਰ ਹੋ ਗਿਆ। ਪਰ ਇਹ ਮਾੜੀ ਗੱਲ ਆ, ਰਿਹਾਇਸ਼ੀ ਇਲਾਕੇ ਦੇ ਵਿੱਚ ਦੇਖੋ, ਇੱਕ ਬੰਦ ਗਲੀ ਦੇ ਵਿੱਚ ਕਾਰਨਰ ਦੇ ਉੱਤੇ 30-40 ਗਜ ਦੇ ਉੱਤੇ ਬਣਾ ਕੇ ਤੂੰ ਗੈਰ ਕਾਨੂੰਨੀ ਕੰਮ ਕਰ ਰਿਹਾ, ਲੋਕਾਂ ਦੀ ਜਾਨ ਮਾਲ ਨਾਲ ਖਿਲਵਾੜ ਕਰ ਰਿਹਾ। ਇਸ ਕਰਕੇ ਉਹਦੇ ਤੇ ਬਣਦੀ ਕਾਰਵਾਈ ਜਿਹੜੀ ਆ, ਐਸਪੀ ਸਾਹਿਬ ਵੀ ਮੌਕੇ ਤੇ ਆ ਗਏ, ਡਿਵੀਜ਼ਨ ਨੰਬਰ 2 ਦੇ ਐਸਐਚਓ ਸਾਹਿਬ ਵੀ, ਮੈਂ ਵੀ 5 ਮਿੰਟ ਬਾਅਦ ਹੀ ਪਹੁੰਚ ਗਿਆ। ਪਰ ਇਹੋ ਜਿਹੇ ਲੋਕਾਂ ਨੂੰ ਕੋਈ ਬਖਸ਼ਣ ਵਾਲੀ ਗੱਲ ਨਹੀਂ ਹੈਗੀ, ਇਹਨਾਂ ਤੇ ਬਣਦੀ ਬਿਲਕੁਲ ਕੀਤੀ ਜਾਊਗੀ ਜੀ ਕਾਨੂੰਨੀ ਕਾਰਵਾਈ।
ਕਾਨੂੰਨੀ ਕਾਰਵਾਈ ਹੋਊਗੀ?
ਐਸਐਚਓ ਸਾਹਿਬ ਵੀ, ਐਸਪੀ ਸਾਹਿਬ ਵੀ ਆ ਗਏ, ਸਮੀਰ ਵਰਮਾ ਜੀ, ਸਾਰੇ ਜੋ ਇਹਨੇ ਗੈਰ ਕਾਨੂੰਨੀ ਕੰਮ ਕੀਤਾ, ਉਹ ਗੈਰ ਕਾਨੂੰਨੀ ਕੰਮ ਦੀ ਜੋ ਸਜ਼ਾ ਬਣਦੀ ਆ, ਉਹ ਇਹਨੂੰ ਮਿਲੂ।
ਕਹਿੰਦੇ ਵੱਡੀ ਮਾਤਰਾ ਦੇ ਵਿੱਚ ਸੀਗਾ ਕਹਿੰਦੇ।
ਦੇਖੋ, ਬਲਾਸਟ ਹੋਇਆ ਜਿਹੜੀ ਜਿਵੇਂ ਅੱਗ ਪਈ ਆ, ਹਜੇ ਹੁਣ ਚੈੱਕ ਕਰਨ ਲਈ ਹੋਰ ਵੀ ਬੁਲਾਇਆ ਉੱਥੇ ਅੰਦਰ ਜਾਣ ਲਈ, ਉਹ ਵੀ ਚੈੱਕ ਕਰ ਰਹੇ ਆ। ਉਹ ਤਾਂ ਆ ਕੇ ਚੈੱਕ ਕਰੂਗੇ ਕੋਈ ਹੋਰ ਨਾ ਪਿਆ ਹੋਵੇ।
ਲੱਗਦਾ ਨਹੀਂ ਕਿ ਇੱਕ ਵੱਡੀ ਅਣਗਹਿਲੀ ਹੈ ਜੇ ਜਿਸ ਤਰ੍ਹਾਂ ਬੰਦੇ
ਦੇਖੋ, ਅਣਗਹਿਲੀ ਹੁਣ ਪੁਲਿਸ ਤਾਂ ਦਿਨ ਤਿਉਹਾਰਾਂ ਦੇ ਦਿਨ ਆ, ਪੁਲਿਸ ਤਾਂ ਸੜਕਾਂ ਤੇ ਤੁਰੀ ਫਿਰਦੀ ਆ, ਪ੍ਰਸ਼ਾਸਨ ਸੜਕਾਂ ਤੇ ਤੁਰਿਆ ਫਿਰਦਾ, ਪਰ ਗਲੀਆਂ ਦੇ ਵਿੱਚ ਜੇ ਕੋਈ ਬੰਦਾ ਆਪਣੇ ਮੂੰਹ ਨੂੰ ਖੂਨ ਲੱਗਿਆ ਹੋਇਆ ਵਿਅਕਤੀ ਗਲੀਆਂ 'ਚ ਗੈਰ ਕਾਨੂੰਨੀ ਕੰਮ ਕਰਦਾ ਪਿਆ ਵਾ, ਉਹ ਸਾਰਿਆਂ ਨਾਲ ਗਰਦਾਰੀ ਵੀ ਕਰ ਰਿਹਾ ਔਰ ਗਲਤ ਕੰਮ ਵੀ ਕਰ ਰਿਹਾ, ਔਰ ਜੋ ਬਣਦੀ ਕਾਰਵਾਈ ਆ ਉਹਦੇ ਖਿਲਾਫ ਕੀਤੀ ਜਾਊਗੀ।
ਉਧਰ ਮੌਕੇ ਤੇ ਪਹੁੰਚੇ ਏਡੀਸੀਪੀ ਸਮੀਰ ਵਰਮਾ ਨੇ ਕੀ ਕਿਹਾ, ਜ਼ਰਾ ਇਹ ਵੀ ਸੁਣ ਲਓ।
मैं काम तक गया।
ਕਿੰਨੀ ਉਮਰ ਕਿੰਨੀ ਹੈ ਦੋਸਤ?
4 साल।
ਰਹਿੰਦੇ ਕਿੱਥੇ ਹੋ ਤੁਸੀਂ?
हाँ जी।
ਹੋਇਆ ਕਿੱਦਾਂ ਇਹ?
वहीं पर सामने ही रहता हूँ।
ਜੋ ਸਾਹਮਣੇ ਰਹਿੰਦੇ ਹੋ?
हाँ जी।
ਤੇ ਤੁਹਾਨੂੰ ਪਤਾ ਕਦੋਂ ਲੱਗਿਆ ਇਹ ਵੀ ਇਦਾਂ ਕਰਕੇ ਬਲਾਸਟ ਹੋ ਗਿਆ?
फोन आया था फैमिली का।
ਉਹ ਠੀਕ ਹੈ ਬੱਚਾ ਇਹ?
हाँ, बच्चा ठीक है, दवाई किसी ने नहीं दिया, बोला सिविल लेके नहीं, बैठा हुआ था पाउंड अपने
ਖੇਡ ਰਿਹਾ ਸੀ ਉੱਥੇ ਗਲੀ ਦੇ ਵਿੱਚ, ਕੀ ਕਰ ਰਿਹਾ?
ਦੇਖੀ ਯਾਰ ਠੀਕ ਆ ਉਹ ਸੜਿਆ ਹੋਇਆ ਸਾਰਾ।
चौखट पे। चौखट पे बैठा हुआ था।
भाई, बच्चे का नाम क्या है?
ਸਾਰਾ ਸੜਿਆ ਹੋਇਆ।
नितिन।
नितिन, कितनी उम्र है?
4 साल।
ਠੀਕ ਹੈ ਵੈਸੇ? ਠੀਕ ਹੈ।
ਕਲੋਨੀ ਰਹਿੰਦੇ ਤੁਸੀਂ ਵੀ?
हाँ जी, हाँ जी, सामने ही रहता हूँ। नहीं, मेरा एक अकेला बच्चा है।
कितने बच्चे हैं आपके? बच्चे के अलावा कितने बच्चे?
ਸਿਵਲ ਆ ਵੀਰੇ, ਛੋਟੇ ਬੱਚੇ ਹੈਗੇ 15, ਠੀਕ ਹੈ ਨਾ, ਤੇ ਵੱਡੇ ਹੈਗੇ 5।
ਅੱਛਾ।
ਠੀਕ ਹੈ ਜੀ, ਜਿਹੜੇ
ਛੋਟੇ ਬੱਚੇ 15।
ਕਿੰਨੇ ਬੱਚੇ ਛੋਟੇ?
10 15 ਛੋਟੇ ਬੱਚੇ ਹੈਗੇ, ਮੈਂ ਆਪ ਉਹਨਾਂ ਨੂੰ ਭੇਜਿਆ ਵਾ, ਠੀਕ ਹੈ ਜੀ। ਹਾਂਜੀ, ਮੌਕੇ ਦੇ ਸਾਰੇ ਸੀਗੇ। ਹਾਂਜੀ, ਗਲੀ ਦੇ ਜਿੰਨੇ ਵੀ ਆ ਜੀ ਸਾਡੇ।
ਮੌਕੇ ਸੀ ਬਲਾਸਟ?
ਹਾਂ, ਮੌਕੇ ਦੇ ਸਾਰੇ ਸੀਗੇ।
ਕਿੱਦਾਂ ਕੁ?
ਐਂਬੂਲੈਂਸ ਵਗੈਰਾ ਮੌਕੇ ਤੇ ਆ ਗਈ ਸੀ?
ਹਾਂਜੀ, ਮੈਂ ਐਂਬੂਲੈਂਸ ਤੁਰੰਤ ਫੋਨ ਮਾਰਿਆ, ਐਂਬੂਲੈਂਸ ਵੀ ਆਈ ਆ, ਪਾਣੀ ਵਾਲੀ ਗੱਡੀ ਵੀ ਆਈ ਆ। ਤੇ ਉਸ ਤੋਂ ਪਹਿਲੇ ਮਤਲਬ ਅਸੀਂ ਜਿੰਨੇ ਵੀ ਮੁਹੱਲੇ ਗਲੀ ਵਾਲੇ ਸੀਗੇ, ਸਾਰਿਆਂ ਨੇ ਇੰਨੀ ਹਿੰਮਤ ਮਾਰੀ, ਛੋਟੇ ਵੱਡੇ ਸਾਰੇ ਬੱਚੇ ਹਸਪਤਾਲ ਪਹੁੰਚਾਏ ਸੀ।
ਅੱਛਾ, ਅੱਗ ਕਿੰਨੀ ਕੁ ਵੱਡੀ ਸੀ? ਅੱਗ ਕਿੰਨੀ ਕੁ ਜ਼ਿਆਦਾ?
ਅੱਗ ਤਾਂ ਭਾਜੀ ਬਸ ਮਤਲਬ ਇਹ ਲਾ ਲਓ 2-4 ਮਿੰਟ ਦੀ ਸੀਗੀ, ਉਹਦੇ 'ਚ ਪੁਲਿਸ ਗਏ ਸਾਰੇ।
ਅੱਗ ਤਾਂ ਲੱਗੀ ਨਹੀਂ ਭਾਜੀ, ਬਲਾਸਟ।
ਬਲਾਸਟ ਹੋਇਆ ਬਸ, ਜਦੋਂ ਦਰਵਾਜ਼ੇ ਖੋਲ੍ਹੇ ਇੱਕਦਮ ਬਲਾਸਟ ਹੋਇਆ, ਜਿਹੜੇ ਬੱਚੇ ਬਾਹਰ ਸੀਗੇ, ਅੰਦਰ ਸੀਗੇ, ਸਾਰੇ ਝੁਲਸ ਗਏ।
ਡਰ ਗਏ ਹੋਣਗੇ ਲੋਕ ਵੀ ਇੱਕਦਮ ਕੀ ਹੋ ਗਿਆ?
ਮੈਂ ਕਿਹਾ ਜੀ ਸਾਰੇ ਘਰੋਂ ਬਾਹਰ ਆ ਗਏ, ਘਰੋਂ ਬਾਹਰ ਆ ਗਏ, ਨਾਲੇ ਗਲੀ ਤੋਂ ਬਾਹਰ ਹੋ ਗਏ।
ਬਹੁਤ ਵੱਡਾ ਧਮਾਕਾ ਸੀ।
ਧਮਾਕਾ ਬਹੁਤ ਵੱਡਾ ਸੀ।
ਬਹੁਤ ਤਕੜਾ ਸੀ।
ਫਿਲਹਾਲ ਮਾਮਲੇ 'ਚ ਮੁਲਜ਼ਮ ਫਰਾਰ ਦੱਸਿਆ ਜਾ ਰਿਹਾ ਹੈ ਅਤੇ ਪੁਲਿਸ ਵੱਲੋਂ ਛੇਤੀ ਹੀ ਉਸ ਨੂੰ ਕਾਬੂ ਕਰਨ ਦੇ ਦਾਅਵੇ ਕੀਤੇ ਜਾ ਰਹੇ ਨੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।